ਐਮਸੀ ਦੀ ਸਭ ਨੂੰ ਪ੍ਰਭੂ ਵਿੱਚ ਸ਼ਾਂਤੀ ਹੋਵੇ। ਸੋ ਬਹੁਤ ਵੱਡਾ ਵਿਸ਼ਾ ਹੈ ਜੋ ਜਿਸ ਉੱਤੇ ਮੈਂ ਗੱਲ ਕਰਨ ਵਾਲਾ ਵਾਂ। ਸੋ ਵੀਡੀਓ ਨੂੰ ਤੁਸੀਂ ਦੇਖਣਾ ਔਰ ਇਸ ਵਿਸ਼ੇ ਉੱਤੇ ਗੌਰ ਕਰਨਾ, ਔਰ ਮੈਂ ਤੁਹਾਡੇ ਨਾਲ ਗੱਲ ਕਰਨ ਵਾਲਾ ਵਾਂ। ਸੋ ਉਹਨਾਂ YouTube ਚੈਨਲਾਂ, ਉਹਨਾਂ ਪੱਤਰਕਾਰਾਂ ਤੱਕ ਇਹ ਮੇਰੀ ਵੀਡੀਓ ਪਹੁੰਚਾਓ ਜਿਹੜੇ ਲੋਕ ਅੱਜ ਪ੍ਰੋਫਟ ਜੀ ਦੀ ਗਲਤੀ ਦੇ ਕਾਰਨ, ਉਹਨਾਂ ਦੀ ਗਲਤੀ ਦੇ ਕਾਰਨ ਪ੍ਰਭੂ ਯੀਸ਼ੂ ਮਸੀਹ ਦੇ ਚਮਤਕਾਰਾਂ ਉੱਪਰ ਸਵਾਲ ਜਵਾਬ ਕਰਦੇ ਹਨ ਔਰ ਅਨੇਕਾਂ ਹੀ ਗੱਲਾਂ ਕਰਦੇ ਹਨ ਕਿ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਇਹ ਬਹੁਤ ਚਮਤਕਾਰ ਕਰਦਾ ਸੀਗਾ, ਲੋਕਾਂ ਉੱਤੇ ਐ ਕਰਦਾ ਸੀ, ਉਹ ਕਰਦਾ ਸੀ। ਸਾਨੂੰ ਉਸ ਚੀਜ਼ ਦਾ ਨਹੀਂ ਪਤਾ ਹੈਗਾ ਕਿ ਅਸੀਂ ਪ੍ਰੋਫਟ ਜੀ ਨੂੰ ਫੋਲੋ ਨਹੀਂ ਕਰਦੇ, ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਫੋਲੋ ਕਰਦੇ ਹਾਂ। ਸੋ ਮੈਂ ਉਹਨਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦਾ ਵਾਂ, ਉਹਨਾਂ ਪੱਤਰਕਾਰਾਂ ਅੱਗੇ, ਉਹਨਾਂ YouTube ਚੈਨਲਾਂ ਵਾਲਿਆਂ ਅੱਗੇ ਕਿ ਜਿਹੜੇ ਅੱਜ ਪ੍ਰਭੂ ਯੀਸ਼ੂ ਮਸੀਹ ਦੇ ਚਮਤਕਾਰਾਂ ਦਾ ਮਜ਼ਾਕ ਉਡਾਉਂਦੇ ਆ ਔਰ ਬਹੁਤ ਹੀ ਅਨੇਕਾਂ ਤਰ੍ਹਾਂ ਦੀਆਂ ਗੱਲਾਂ ਕਰਦੇ, ਜੋ ਉਹਨਾਂ ਦੇ ਮਨ ਦੇ ਵਿੱਚ ਆ ਰਿਹਾ ਉਹ ਗੱਲਾਂ ਕਰ ਰਹੇ ਨੇ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਜੇ ਤੁਸੀਂ ਚਮਤਕਾਰ ਵੇਖਣਾ ਜਾਂ ਤੁਸੀਂ ਚਮਤਕਾਰ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮਿਲੋ ਆ ਕੇ, ਮੈਂ ਦੱਸਾਂਗਾ ਕਿ ਮੇਰੀ ਜ਼ਿੰਦਗੀ 'ਚ, ਸਾਡੀ ਜ਼ਿੰਦਗੀ 'ਚ ਕੀ ਚਮਤਕਾਰ ਹੋਇਆ। ਸੋ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਗਵਾਹ ਵਾਂ ਕਿ ਸਾਡੀ ਜ਼ਿੰਦਗੀ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਕੀ ਚਮਤਕਾਰ ਕੀਤਾ। ਸੋ ਤੁਸੀਂ ਆਪਣੇ ਸ਼ਬਦਾਂ, ਆਪਣੇ ਮਨ ਘੜਤ ਗੱਲਾਂ ਨੂੰ ਲੋਕਾਂ ਤੱਕ ਨਾ ਪਹੁੰਚਾਓ। ਜੇ ਤੁਸੀਂ ਸੱਚਮੁੱਚ ਜਾਣਨਾ ਚਾਹੁੰਦੇ ਹੋ ਕਿ ਪ੍ਰਭੂ ਯੀਸ਼ੂ ਮਸੀਹ ਚਮਤਕਾਰ ਚਮਤਕਾਰ ਕਰਦਾ ਕਿ ਨਹੀਂ ਕਰਦਾ, ਤਾਂ ਸਾਨੂੰ ਮਿਲੋ ਆ ਕੇ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੇ ਜੀਵਨ ਦੀ ਗੱਲ ਕਰਦਾ ਵਾਂ, ਆਪਣੀ ਗੱਲ ਕਰਦਾ ਵਾਂ। ਤੁਹਾਨੂੰ ਮੈਂ ਦੱਸਾਂਗਾ ਕਿ ਸਾਡੀ ਜ਼ਿੰਦਗੀ 'ਚ ਕੀ ਚਮਤਕਾਰ ਹੋਇਆ। ਸੋ ਤੁਸੀਂ ਇੱਕ ਕਿਸੇ ਦੀ ਗਲਤੀ ਕਰਕੇ ਪ੍ਰਭੂ ਯੀਸ਼ੂ ਮਸੀਹ ਦੇ ਚਮਤਕਾਰਾਂ ਉੱਤੇ ਕੋਈ ਸਵਾਲ ਨਾ ਕਰੋ, ਨਾ ਤੁਸੀਂ ਇੱਦਾਂ ਦੀਆਂ ਗੱਲਾਂ ਕਰੋ ਜਿਹੜੀਆਂ ਗੱਲਾਂ ਸਾਨੂੰ ਸੁਣਨ ਦੇ ਵਿੱਚ ਚੰਗੀਆਂ ਨਹੀਂ ਲੱਗਦੀਆਂ। ਠੀਕ ਹੈ, ਕਿਸੇ ਨੇ ਗਲਤੀ ਕੀਤੀ ਹੈ, ਠੀਕ ਹੈ, ਉਹਨੂੰ ਸਜ਼ਾ ਮਿਲ ਚੁੱਕੀ ਹੈ, ਠੀਕ ਹੈ ਜੀ, ਅੱਗੇ ਵੀ ਕੋਈ ਗਲਤੀ ਕਰੇਗਾ ਤੇ ਉਹਨੂੰ ਇਦਾਂ ਹੀ ਸਜ਼ਾ ਮਿਲੇਗੀ। ਸੋ ਅਸੀਂ ਬਹੁਤ ਹੀ ਜ਼ਿਆਦੇ ਦੁੱਖ ਦੇ ਹਿਰਦੇ ਨਾਲ ਇਹ ਵੀਡੀਓ ਮੈਂ ਬਣਾ ਰਿਹਾ ਵਾਂ ਕਿ ਜਿਹੜੇ ਲੋਕ ਯੂਟਿਊਬਰ ਚੈਨਲ, ਨਿਊਜ਼ ਚੈਨਲਾਂ ਵਾਲੇ ਲੋਕ ਗੱਲਾਂ ਕਰਦੇ ਆ ਕਿ ਯੀਸ਼ੂ ਮਸੀਹ ਦੇ ਚਮਤਕਾਰ ਆ, ਇਹ ਕਰਦਾ ਸੀ ਇਨਸਾਨ, ਅੱਜ ਨਹੀਂ ਇਹਨੇ ਚਮਤਕਾਰ ਕੀਤੇ। ਭਾਈ ਸਾਹਿਬ, ਪ੍ਰਭੂ ਯੀਸ਼ੂ ਮਸੀਹ ਕਦੇ ਵੀ ਕਿਸੇ ਗਲਤ ਬੰਦੇ ਦੇ ਨਾਲ ਨਹੀਂ ਰਹਿ ਸਕਦਾ। ਠੀਕ ਹੈ ਜੀ, ਵਚਨ ਨੂੰ ਤੁਸੀਂ ਨਹੀਂ ਪੜ੍ਹਿਆ, ਠੀਕ ਹੈ ਜੀ, ਤੁਹਾਨੂੰ ਨਹੀਂ ਪਤਾ ਹੈਗਾ, ਪਰ ਅਸੀਂ ਜਾਣਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਜੀਵਨ 'ਚ ਚਮਤਕਾਰ ਕੀਤਾ ਹੈ। ਸੋ ਸਾਰੇ ਦਾਸ ਇੱਕੋ ਜਿਹੇ ਨਹੀਂ ਹੈਗੇ, ਸਾਰੇ ਰੱਬ ਦੇ ਬੰਦੇ ਇੱਕੋ ਜਿਹੇ ਨਹੀਂ ਹੈਗੇ। ਠੀਕ ਹੈ ਜੀ, ਇੱਕ ਗਲਤ ਇੱਕ ਬੰਦੇ ਦੀ ਗਲਤੀ ਕਰਕੇ ਤੁਸੀਂ ਸਾਰਿਆਂ ਨੂੰ ਇਹ ਚੀਜ਼ ਨਾ ਆਖੋ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੇ ਚਮਤਕਾਰ ਹੁੰਦੇ ਨੇ ਤੇ ਹੁੰਦੇ ਰਹਿਣਗੇ, ਕਿਉਂਕਿ ਇਹ ਵਚਨ ਕਹਿੰਦਾ ਹੈ, ਕਿਉਂਕਿ ਸਾਡੀ ਬਾਈਬਲ ਕਹਿੰਦੀ ਹੈ ਕਿ ਪ੍ਰਭੂ ਯੀਸ਼ੂ ਮਸੀਹ ਨੇ ਚਮਤਕਾਰ ਕੀਤੇ ਤੇ ਸੇਵਕ ਵੀ ਅੱਜ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਚਮਤਕਾਰ ਕਰਦੇ ਆ।
ਸੋ ਮੇਰੀ ਉਹਨਾਂ ਭਰਾਵਾਂ ਅੱਗੇ ਅਪੀਲ ਹੈ ਕਿ ਤੁਸੀਂ ਇਹ ਚੀਜ਼ ਨੂੰ ਬੰਦ ਕਰੋ, ਠੀਕ ਹੈ ਜੀ। ਤੇ ਸਾਰੀ ਕ੍ਰਿਸਚੀਅਨ ਕਮਿਊਨਿਟੀ ਅੱਗੇ ਮੇਰੀ ਇਹ ਅਪੀਲ ਹੈ ਕਿ ਇਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਲੋਕ ਕਹਿੰਦੇ ਆ ਕਿ ਚਮਤਕਾਰ ਇੱਕ ਪਖੰਡ ਆ, ਜਾਂ ਅੱਜ ਲੋਕ ਮ- ਇਹਨਾਂ ਗੱਲਾਂ ਨੂੰ ਮਜ਼ਾਕ ਚ ਲੈਂਦੇ ਆ, ਜਾਂ ਲੋਕ ਅੱਜ ਇੱਕ ਗ- ਬੰਦੇ ਦੀ ਗਲਤੀ ਕਰਕੇ ਪ੍ਰਭੂ ਯਿਸੂ ਮਸੀਹ ਦੇ ਚਮਤਕਾਰਾਂ ਉੱਤੇ ਸਵਾਲ ਕਰਦੇ ਆ। ਸੋ ਇਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਉਹਨਾਂ ਤੱਕ ਪਹੁੰਚਾਓ, ਔਰ ਇਹ ਮੈਂ ਆਸ ਕਰਦਾ ਵਾਂ ਕਿ ਉਹ ਲੋਕ ਮੈਨੂੰ ਆ ਕੇ ਮਿਲਣਗੇ ਤਾਂ ਜੋ ਮੈਂ ਉਹਨਾਂ ਨੂੰ ਮੇਰੇ ਜੀਵਨ 'ਚ ਜਿਹੜਾ ਚਮਤਕਾਰ ਹੋਇਆ ਮੈਂ ਦੱਸ ਸਕਾਂ। ਸੋ ਜੇ ਉਹ ਸੱਚੇ ਪੱਤਰਕਾਰ ਹੋਣਗੇ, ਸੱਚੇ ਇਨਸਾਨ ਹੋਣਗੇ ਤੇ ਜ਼ਰੂਰ ਮੇਰੇ ਤੱਕ ਪਹੁੰਚ ਕਰਨਗੇ। ਸੋ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤੇ ਜਿਹੜੇ ਲੋਕ ਪ੍ਰਭੂ ਯੀਸ਼ੂ ਦੀ ਬਦਨਾਮੀ ਕਰਦੇ ਨੇ ਤੇ ਆਪਾਂ ਉਹਨਾਂ ਨੂੰ ਦੱਸ ਸਕੀਏ ਕਿ ਸਾਡੀ ਜ਼ਿੰਦਗੀ 'ਚ ਕੀ ਚਮਤਕਾਰ ਹੋਏ ਨੇ। ਸੋ ਸਾਰਿਆਂ ਅੱਗੇ ਅਪੀਲ ਹੈ ਕਿ ਤੁਸੀਂ ਵੀ ਆਪਣੇ ਵੀਡੀਓ ਨੂੰ ਬਣਾਓ ਔਰ ਆਵਾਜ਼ ਨੂੰ ਉੱਚਾ ਕਰੋ। ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਚਮਤਕਾਰ ਨਹੀਂ ਹੈਗੇ, ਪ੍ਰਭੂ ਯੀਸ਼ੂ ਮਸੀਹ ਦੇ ਚ- ਨਾਮ ਦੇ ਚਮਤਕਾਰ ਨਹੀਂ ਹੁੰਦੇ, ਸੋ ਤੁਸੀਂ ਲੋਕਾਂ ਨੂੰ ਦੱਸੋ ਕਿ ਚਮਤਕਾਰ ਹੈਗੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਭਰਾਓ, ਮੇਰੇ ਵੀਰੋ। ਸੋ ਸਭ ਨੂੰ ਜੈ ਮਸੀਹ ਦੀ।